ਕੋਲਡ ਡਰਿੰਕਾਂ ਪੀ ਪੀ ਕੇ, ਗੈਸਾਂ ਪੀ ਪੀ ਕੇ ਤੁਸੀਂ ਆਪਣੇ ਢਿੱਡ ਖਰਾਬ ਕਰ ਲਏ, ਆਪਣੇ ਆਪਣਾ ਸਰੀਰ ਖਰਾਬ ਕਰ ਲਿਆ। ਤੇ ਆਹ ਦੇਖੋ ਸ਼ੁੱਧ ਚੀਜ਼ ਜਿਹੜੀ ਨਿਰਾ ਪ੍ਰੋਟੀਨ ਹੈ, ਇਹਨੂੰ ਤੁਸੀਂ ਛੱਡੀ ਜਾਂਦੇ ਹੋ। ਮੈਂ ਕਿਹਾ ਜਿਹੜਾ ਇਹਦੇ ਵਿੱਚ ਇੱਕ ਪਰਸੈਂਟ ਵੀ ਨਸ਼ਾ ਸਾਬਤ ਕਰ ਦੇਵੇ, ਇੱਕ ਲੱਖ ਰੁਪਇਆ ਇਨਾਮ ਉਹਨੂੰ ਮੈਂ ਦਊਂਗਾ। ਲੋ ਜੀ, ਹੁਣ ਤੁਹਾਨੂੰ ਸ਼ਰਧਾਈਆਂ ਦਾ ਪ੍ਰੋਸੈਸ ਪ੍ਰੋਪਰ ਬਣਾ ਕੇ ਦਿਖਾਉਂਦੇ ਆ। ਪਹਿਲਾਂ ਇਹਦੇ ਵਿੱਚ ਆਉਣਗੇ ਬਦਾਮ। ਬਦਾਮਾਂ ਦਾ ਤੁਹਾਨੂੰ ਫਾਇਦਾ ਪਤਾ, ਅੱਖਾਂ ਤੋਂ ਲੈ ਕੇ ਪੂਰੇ ਸਰੀਰ ਦਾ ਇਹਦੇ ਵਿੱਚ ਕੀ ਬੈਨੀਫਿਟ ਹੈਗਾ ਜੀ। ਇਸ ਤੋਂ ਬਾਅਦ ਆਣਗੇ ਮਗਜ ਤੇ ਸੌਂਫ, ਇਹਦੇ ਵੀ ਪ੍ਰੋਪਰ ਪ੍ਰੋਟੀਨ ਦੇ ਵੀ ਤੁਸੀਂ ਸਮਝ ਲਓ ਬੈਨੀਫਿਟ ਹੈਗੇ ਨੇ, ਤੇ ਸੌਂਫ ਸਰੀਰ ਵਾਸਤੇ ਬਹੁਤ ਵਧੀਆ ਹੁੰਦੀ ਏ। ਲਓ ਜੀ, ਤੇ ਨਾਲੇ ਕੋਈ ਕੰਜੂਸੀ ਨਹੀਂ ਹੋਏਗੀ, ਪ੍ਰੋਪਰ ਖੁੱਲ ਕੇ ਰਸਤਾਂ ਪਾਈਆਂ ਜਾਣਗੀਆਂ। ਇਸ ਤੋਂ ਬਾਅਦ ਆ ਜਾਂਦੀ ਖਸਖਾਸ, ਸਰੀਰ ਦੇ ਵਿੱਚ ਠੰਡਕ ਦਾ ਕੰਮ ਕਰਦੀ ਹੈ ਜੋ। ਪੰਦਰਾਂ ਸੌ ਰੁਪਏ ਕਿਲੋ ਖਸਖਾਸ ਹੈ ਜਿਹੜੀ ਇਹਦੇ ਵਿੱਚ ਪੂਰੇ ਖੁੱਲੇ ਗੱਫੇ ਨਾਲ ਪਾਈ ਦੀ ਏ। ਇਸ ਤੋਂ ਬਾਅਦ ਆ ਜਾਂਦੀਆਂ ਜੀ ਹਰੀਆਂ ਇਲਾਇਚੀਆਂ ਤੇ ਕਾਲੀ ਮਿਰਚ। ਕੁਆਲਿਟੀ ਵਿੱਚ ਸਭ ਤੋਂ ਬੈਸਟ ਵਾਲੀਆਂ ਆਪਾਂ ਵਰਤੀ ਦੀਆਂ ਜੀ ਕੰਪਨੀ ਦੀਆਂ। ਕਾਲੀ ਮਿਰਚ ਸਾਡੀਆਂ ਅੱਖਾਂ ਵਾਸਤੇ, ਸਾਡੇ ਪੇਟ ਵਾਸਤੇ, ਸਾਡੇ ਗਲੇ ਵਾਸਤੇ ਸਭ ਤੋਂ ਵਧੀਆ ਚੀਜ਼। ਇਸ ਤੋਂ ਬਾਅਦ ਜੀ ਗੁਲਾਬ ਦੇ ਪੱਤੇ ਜਿਹੜੇ ਅਸੀਂ ਇਹਦੇ ਵਿੱਚ ਪਾਉਣ ਲੱਗੇ ਹਾਂ, ਸਾਡੇ ਸਰੀਰ ਵਾਸਤੇ, ਸਾਡੀ ਸਕਿਨ ਵਾਸਤੇ ਬਹੁਤ ਵਧੀਆ। ਜਿਹੜੇ ਆਪਾਂ ਲੱਖਾਂ ਰੁਪਏ ਆਪਣੀ ਸਕਿਨ ਉੱਤੇ ਜਾਂ ਆਪਣੇ ਸਰੀਰ ਉੱਤੇ ਸੋਹਣੇ ਬਣਨ ਨੂੰ ਲਾਉਂਦੇ ਆ, ਉਹ ਤੇ ਆਪਾਂ ਨੂੰ ਇਹਦੇ ਚੋਂ ਮਿਲ ਜਾਣਾ। ਆ ਕੇ ਪੀਓ ਤੇ ਤੰਦਰੁਸਤ ਹੋਵੋ। ਇਹ ਤੁਹਾਨੂੰ ਹੁਣ ਆਪਾਂ ਰਗੜਾ ਪਾ ਕੇ ਦਿਖਾਵਾਂਗੇ, ਨਾਲੇ ਜਾਨ ਵੀ ਲੱਗਦੀ ਹੈ, ਆਪ ਵੀ ਛਕੀਦਾ ਤੇ ਜਾਨ ਲੋਕਾਂ 'ਚ ਵੀ ਪਾਈਦੀ ਹੈ। ਸਰ, ਇਸ ਡਰਿੰਕ ਦੇ ਫਾਇਦੇ ਬੈਨੀਫਿਟਸ ਇਹ ਹੈਗੇ ਨੇ, ਤੁਸੀਂ ਸਵੇਰੇ ਪੀਓਗੇ ਰਾਤ ਤੱਕ એનર્ਜੀ ਫੀਲ ਹੁੰਦੀ ਹੈ ਤੁਹਾਨੂੰ। ਤੇ ਜਿਮ ਵਾਲੇ ਵੀਰ ਆਪਣੇ ਜਿੰਨੇ ਵੀ ਵੀਰ ਨੇ, ਉਹ ਇਹਦੇ ਵਿੱਚੋਂ ਪ੍ਰੋਟੀਨ ਬਹੁਤ ਲੈ ਸਕਦੇ ਨੇ ਇਹਦੇ ਵਿੱਚੋਂ। ਇਹਨੂੰ ਜੀ ਸਰੋਤਰ ਕਹਿ ਦਿੰਦੇ ਆ ਜੀ। ਇਹ ਸਾਡੇ ਪੁਰਾਣੇ ਸਮਿਆਂ ਤੋਂ ਚੱਲਦੇ ਆ ਰਹੇ, ਜਦੋਂ ਜੰਗਲਾਂ ਦੇ ਵਿੱਚ ਸਿੰਘ ਰਹਿੰਦੇ ਸੀਗੇ ਇਹ ਉਦਾਂ ਹੀ ਪੇੜ ਵੱਢ ਵੱਢ ਕੇ ਹੀ ਲੱਗੇ ਰਹਿੰਦੇ ਸੀ। ਪਰ ਅੱਜ ਕੱਲ੍ਹ ਇਹਨਾਂ ਦਾ ਰਿਵਾਜ ਚੱਲ ਪਿਆ, ਇਹਨਾਂ ਨੂੰ ਸ਼ੇਪਾਂ ਦੇਤੀਆਂ। ਪਰ ਅਸੀਂ ਇਹੀ ਕਹਿੰਦੇ ਆ ਕਿ ਸਾਡੇ ਜਿੰਨੇ ਸਿੰਘ ਵੀਰ ਨੇ, ਸਾਡੇ ਉੱਦਾਂ ਨੌਜਵਾਨ ਵੀਰ ਨੇ, ਉਹ ਗਲਤ ਚੀਜ਼ਾਂ ਛੱਡ ਕੇ ਵਧੀਆ ਚੀਜ਼ਾਂ ਵੱਲ ਆਉਣ। ਦੂਜਾ ਭਾਜੀ ਇਹਨੂੰ ਆਪਾਂ ਸੁਨਹਿਰਾ ਕਹਿ ਦਿੰਦੇ ਆ। ਇਹ ਸਰੋਤਰ ਹੋ ਜਾਂਦਾ, ਇਹ ਸੁਨਹਿਰਾ ਹੋ ਜਾਂਦਾ, ਇਹ ਲਾਲ ਪੱਥਰ ਦਾ ਸੁਨਹਿਰਾ ਜੀ। ਇਹ ਸੁਨਹਿਰਾ ਵੀ ਖੁਰ ਕੇ ਅੰਦਰ ਜਾਂਦਾ ਜੀ। ਇਹ ਠੰਡਾ ਰਹਿਣ ਵਾਲਾ ਸੁਨਹਿਰਾ, ਇਹ ਠੰਡਾ ਪੱਥਰ ਕਹਿ ਦਿੰਦੇ ਆ। ਤੇ ਜਿਹੜਾ ਇਹ ਸਰੋਤਰ ਹੈ ਜੀ, ਇਹ ਸਰੋਤਰ ਦਾ ਤੁਹਾਨੂੰ ਦੱਸ ਦਈਏ ਨਿੰਮ ਦਾ ਸਰੋਤਰ ਹੈ। ਨਿੰਮ ਤੁਹਾਨੂੰ ਪਤਾ ਉੱਦਾਂ ਹੀ ਠੰਡੀ ਹੁੰਦੀ ਹੈ, ਚਾਹੇ ਨਿੰਮ ਦੇ ਥੱਲੇ ਬਹਿ ਜਾਓ ਚਾਹੇ ਨਿੰਮ ਦੇ ਉੱਤੇ ਚੜ੍ਹ ਜਾਓ, ਠੰਡੀ ਤੇ ਠੰਡੀ ਰਹਿਣੀ ਜੇ। ਇਹ ਉੱਦਾਂ ਹੀ ਖੁਰ ਖੁਰ ਕੇ ਜਿੱਦਾਂ ਜਿੱਦਾਂ ਅੰਦਰ ਨੂੰ ਜਾਣਾ, ਉੱਦਾਂ ਉੱਦਾਂ ਹੀ ਆਪਣੇ ਸਰੀਰ ਨੂੰ ਵਧਾਵਾ ਮਿਲਣਾ ਜੀ। ਦੇਖੋ, ਇਹਦੇ ਵਿੱਚ ਜਿੰਨੇ ਵੀ ਪ੍ਰੋਡਕਟ ਪਾਉਂਦੇ ਆ ਅਸੀਂ, ਉਹ ਪ੍ਰੋਡਕਟਾਂ ਦਾ ਤੁਹਾਨੂੰ ਪ੍ਰੋਪਰ ਲਾਭ ਮਿਲਦਾ, ਨਾ ਕਿ ਉਹਨਾਂ ਦਾ ਨੁਕਸਾਨ ਹੁੰਦਾ। ਇਹਦੇ ਵਿੱਚ ਨਾ ਤੇ ਕੋਈ ਗੈਸ ਹੈ, ਨਾ ਕੋਈ ਕੈਮੀਕਲ ਹੈ। ਪਹਿਲਾਂ ਤਾਂ ਸਾਡੀ ਜਾਨ ਲੱਗਦੀ ਹੈ ਇਹਦੇ ਵਿੱਚ, ਦੂਜਾ ਇਹਨਾਂ ਦੀ ਜਾਨ ਲੱਗਦੀ ਹੈ, ਤੀਜਾ ਇਹਦੇ ਵਿੱਚ ਪਾਏ ਗਏ ਪ੍ਰੋਡਕਟਾਂ ਦੀ ਜਾਨ ਜੇ। ਤੇ ਤੁਹਾਡਾ ਸਰੀਰ ਸਾਰਾ ਦਿਨ ਇੱਕ ਪਰਸੈਂਟ ਵੀ ਵੀਕ ਪੁਆਇੰਟ ਨਹੀਂ ਲਊਗਾ, ਤੁਸੀਂ ਫਰੈਸ਼ ਰਹੋਗੇ ਸਾਰਾ ਦਿਨ। ਜਿੱਦਾਂ ਅਸੀਂ ਆਹ ਸਰੋਤਰ ਨੂੰ ਫੜ ਕੇ ਇੱਦਾਂ ਇੱਦਾਂ ਘੁਮਾਈਦਾ ਜੇ, ਕੋਈ ਆਮ ਬੰਦਾ ਇਹਨੂੰ ਨਹੀਂ ਘੁਮਾ ਸਕਦਾ, ਆਮ ਬੰਦਾ ਇਹ ਰਗੜਾ ਨਹੀਂ ਲਾ ਸਕਦਾ ਏਡੇ ਵੱਡੇ ਸਰੋਤਰ ਨਾਲ। ਇਹ ਪੰਜਾਹ ਕਿਲੋ ਦਾ ਸਰੋਤਰ ਜੇ ਭਾਜੀ, ਇਹਨੂੰ ਵੱਧ ਤੋਂ ਵੱਧ ਜੇ ਆਪਾਂ ਘੰਟਾ ਪੀਸ ਲਾਂਗੇ ਤੇ ਮੈਂ ਕਹਿੰਦਾ ਜੀ ਇੰਨਾ ਵਧੀਆ ਰਿਜ਼ਲਟ ਮਿਲੂਗਾ ਉਸ ਚੀਜ਼ ਦਾ ਕਿ ਸਾਡੀ ਰੂਹ ਖੁਸ਼ ਹੋ ਜੂਗੀ ਤੇ ਇਹਨੂੰ ਪੀਣ ਵਾਲਿਆਂ ਦੀ ਵੀ ਰੂਹ ਖੁਸ਼ ਹੋ ਜੂਗੀ। ਆਪਾਂ ਸਿਰਫ ਔਰ ਸਿਰਫ ਇੱਥੇ ਕਿਰਤ ਖੋਲੀ ਆ, ਕਿਰਤ ਕਰਦੇ ਆ, ਕਿਰਤ ਦੇ ਨਾਲ ਨਾਲ ਸਾਨੂੰ ਜਨਤਾ ਦਾ ਪਿਆਰ ਚਾਹੀਦਾ। ਹੁਣ ਤੱਕ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਕਿ ਇਹ ਚੀਜ਼ ਅਸੀਂ ਆਪਣੇ ਦਿਲੋਂ ਬਣਾ ਕੇ ਪਿਲਾ ਰਹੇ ਹਾਂ।
ਦਿਲੋਂ ਬਣਾ ਕੇ ਛਕਾ ਰਹੇ ਹਾਂ। ਆਪਾਂ ਵਧੀਆ ਚੀਜ਼ ਪਿਲਾਵਾਂਗੇ ਉਹਨਾਂ ਨੂੰ, ਮਾੜੀ ਚੀਜ਼ ਨਹੀਂ ਪਿਲਾਵਾਂਗੇ। ਭਾਜੀ ਅਸੀਂ ਸਵੇਰੇ ਪ੍ਰੋਪਰ ਦਸ ਵਜੇ ਸਟਾਰਟ ਕਰ ਦਿੰਦੇ ਹਾਂ, ਨੌ ਵਜੇ ਇੱਥੇ ਆ ਜੀਦਾ, ਦਸ ਵਜੇ ਤੱਕ ਰਗੜੇ ਲਾ ਕੇ ਸਾਰਾ ਸੈਟਅਪ ਤਿਆਰ ਕਰਕੇ ਸ਼ੁਰੂ ਕਰ ਦਈਦਾ ਤੇ ਦਿਨ 'ਚ ਕਮ ਸੇ ਕਮ ਦਸ ਵਾਰੀ ਰਗੜਾ ਪਾ ਦਈਦਾ ਸੀ। ਇੱਥੇ ਲਿਆਣ ਕੇ ਹੀ ਬਣਾਈਦਾ। ਇੱਕ ਦਿਨ ਸਮਝ ਲਓ ਤੁਸੀਂ ਆਹ ਡੱਬਿਆਂ ਵੱਲ ਘੁਮਾਓ ਯਾਰ ਇੱਕ, ਇਹ ਸਾਰੇ ਡੱਬੇ ਸਵੇਰੇ ਅਸੀਂ ਭਰ ਦਈਦੀ ਹੈ, ਸ਼ਾਮਾਂ ਤੱਕ ਸਾਰੇ ਡੱਬੇ ਖਾਲੀ ਹੁੰਦੇ, ਕਿਸੇ ਵੇਲੇ ਤਾਂ ਦੁਬਾਰਾ ਭਰਨੇ ਪੈਂਦੇ ਆ। ਵਧੀਆ ਪਾਣੀ ਯੂਜ਼ ਕਰੀਦਾ, ਜਿਹੜਾ ਇੱਥੇ ਸਾਡੇ ਟੂਟੀ ਲੱਗੀ ਆ ਉਹਦਾ ਬੋਰ ਵੀ ਬਹੁਤ ਥੱਲੇ ਜਾ ਕੇ ਆ। ਇਹ ਸਾਡਾ ਪਾਣੀ ਥੱਲਿਓਂ ਆਉਂਦਾ ਜੀ, ਪ੍ਰੋਪਰ ਥੱਲਿਓਂ, ਸਰਕਾਰੀ ਬੋਰ ਹੋਇਆ ਪਿਆ ਜੀ। ਅੱਜ ਕੱਲ ਦੇ ਬੱਚੇ ਦਿਮਾਗੋਂ ਜਿਨ੍ਹਾਂ ਨੂੰ ਚੀਜ਼ ਛੇਤੀ ਭੁੱਲ ਜਾਂਦੀ ਹੈ, ਜਿਨ੍ਹਾਂ ਦੀਆਂ ਮਾਵਾਂ ਇਸ ਚੀਜ਼ ਤੋਂ ਪਰੇਸ਼ਾਨ ਰਹਿੰਦੀਆਂ ਨੇ ਕਿ ਉਹਨਾਂ ਨੂੰ ਯਾਦ ਨਹੀਂ ਰਹਿੰਦਾ ਕੁਝ, ਉਹ ਆ ਕੇ ਇਹ ਚੀਜ਼ ਪੀ ਲੈਣ, ਉਹਨਾਂ ਦੀ ਦਿਮਾਗੀ ਯਾਦਦਾਸ਼ਤ ਜਿਹੜੀ ਹੈ ਪੂਰੀ ਸਟਰੋਂਗ ਹੋ ਜਾਏਗੀ। ਨਾਲੇ ਇੱਕ ਹੋਰ ਗੱਲ, ਬੱਚਿਆਂ ਵਾਸਤੇ ਇਸ ਕਰਕੇ ਵਧੀਆ, ਉਹਨਾਂ ਦਾ ਇਮਿਊਨਿਟੀ ਸਿਸਟਮ ਬਹੁਤ ਵਧੀਆ ਹੋ ਜਾਏਗਾ, ਪੇਟ ਵਾਸਤੇ ਬਹੁਤ ਵਧੀਆ, ਅੱਖਾਂ ਵਾਸਤੇ ਬਹੁਤ ਵਧੀਆ, ਸਕਿਨ ਗਲੋ ਕਰੇਗੀ, ਹਰ ਚੀਜ਼ ਪੱਖੋਂ ਤੰਦਰੁਸਤੀ ਹੋਏਗੀ ਉਹਨਾਂ ਨੂੰ, ਸਾਰਾ ਦਿਨ ਫਰੈਸ਼ ਫੀਲ ਕਰਨਗੇ। ਸਕੂਲੋਂ ਆਉਂਦੇ ਬੱਚੇ, ਮਾਵਾਂ ਉਹਨਾਂ ਦੇ ਹੱਥ 'ਚ ਕੋਲਡ ਡਰਿੰਕ ਫੜਾ ਦਿੰਦੀਆਂ ਨੇ, ਠੰਡੇ ਫੜਾ ਦਿੰਦੀਆਂ ਨੇ। ਮੇਰੀਆਂ ਮਾਵਾਂ ਭੈਣਾਂ ਨੂੰ ਇੱਕ ਬੇਨਤੀ ਹੈ ਕਿ ਵਧੀਆ ਖਵਾਓ ਤੇ ਬੱਚਾ ਵਧੀਆ ਗਰੋਥ ਕਰੇਗਾ। ਇੱਥੇ ਕਈ ਬੱਚੇ ਨੇ ਜਿਹੜੇ ਟ੍ਰੈਫਿਕ ਦੇ ਉੱਤੇ ਜੇ ਕਹਿ ਸਕੀਏ ਆਪਾਂ ਕੰਮ ਕਰਦੇ ਨੇ, ਆਪਾਂ ਉਹਨਾਂ ਕੋਲ ਪੈਸੇ ਵੀ ਨਹੀਂ ਲਈਦੇ, ਆਪਾਂ ਉਹਨਾਂ ਨੂੰ ਫ੍ਰੀ ਪਿਲਾ ਦਈਦੀ ਹੈ। ਆਪਾਂ ਜਨਤਾ ਦੀ ਸੇਵਾ ਵਾਸਤੇ ਬੈਠੇ ਹਾਂ, ਸਾਡਾ ਇਹ ਰੋਜ਼ਗਾਰ ਨਹੀਂ ਹੈ, ਸਾਡਾ ਧਰਮ ਹੈ। ਅਸੀਂ ਸ਼ਿਕਾਨੇ ਖੁੱਲ੍ਹਾ ਆ ਤੇ ਛਕਦੇ ਵੀ ਖੁੱਲ੍ਹਾ ਆ। ਅਕਾਲ ਅਕਾਲ ਉਸ ਅਕਾਲ ਪੁਰਖ ਦਾ ਨਾਮ ਕਹਿ ਦਿੰਦੇ ਆਪਾਂ। ਜਦੋਂ ਅਸੀਂ ਅਕਾਲ ਕਹਿੰਦੇ ਹਾਂ ਨਾ, ਸਾਨੂੰ ਆਪ ਨੂੰ ਬੜੀ એનર્ਜੀ ਫੀਲ ਹੁੰਦੀ ਹੈ ਕਿ ਮਹਾਰਾਜ ਨੇ ਸਾਨੂੰ ਕਿਹਾ ਅਕਾਲ ਕੀ ਸ਼ਰਨ ਹੈ। ਅਸੀਂ ਅਕਾਲ ਦੀ ਸ਼ਰਨ 'ਚ ਰਹਿੰਦੇ ਹਾਂ ਹਮੇਸ਼ਾ, ਚੜ੍ਹਦੀ ਕਲਾ 'ਚ ਅਕਾਲ ਪੁਰਖ ਮਹਾਰਾਜ ਦੇ ਚਰਨਾਂ 'ਚ ਰਹੀਦਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਉੱਚੀਆਂ ਜਿਹਨੂੰ ਕਹਿੰਦੇ ਨੇ ਉਡਾਰੀਆਂ 'ਚ, ਉੱਚੀਆਂ ਅਵਸਥਾਵਾਂ 'ਚ ਉੱਥੇ ਹੀ ਰਹੀਦਾ ਸੀ। ਕੋਈ ਪਰਵਾਹ ਨਹੀਂ ਦੁਨੀਆਦਾਰੀ ਦੀ, ਬਸ ਅਕਾਲ ਅਕਾਲ ਕਹਿ ਕੇ ਆਪਣੀਆਂ ਟੈਨਸ਼ਨਾਂ ਭਜਾ ਦਈਦਾ ਜੀ। ਬਾਬਾ ਜੀ ਬਾਬਾ ਬੁੱਢਾ ਦਲ ਜੀ ਦਾ ਇਸ ਕਰਕੇ ਜ਼ਿਕਰ ਕੀਤਾ ਜਾਂਦਾ, ਬਾਬਾ ਬੁੱਢਾ ਦਲ ਆ ਇੱਕ, ਜੇ ਕਹਿ ਸਕੀਏ ਆਪਾਂ, ਬੁੱਢਾ ਦਲ ਚੱਲਦਾ ਬਹੀਰ ਚੱਕਰਵਰਤੀ ਛਿਆਨਵੇਂ ਕਰੋੜੀ। ਅਸੀਂ ਆ ਬਾਬਾ ਜਥੇਦਾਰ ਬਾਬਾ ਮਾਨ ਸਿੰਘ ਜੀ ਵੱਲੋਂ, ਬਾਬਾ ਬਹਾਦਰ ਸਿੰਘ ਜੀ ਵੱਲੋਂ। ਇਹ ਦਲ ਬਾਬਾ ਜੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪਣੇ ਵੱਲੋਂ ਚਲਾਇਆ ਗਿਆ। ਬਹੁਤ ਮਿਸਲਾਂ ਬਣੀਆਂ ਬਾਬਾ ਜੀ, ਪਰ ਪੰਥ ਸਿਰਫ ਇੱਕੋ ਹੀ ਹੋਇਆ ਤੇ ਇੱਕੋ ਹੀ ਰਹੇਗਾ, ਬੁੱਢਾ ਦਲ ਪਾਤਸ਼ਾਹ ਛਿਆਨਵੇਂ ਕਰੋੜੀ ਚੱਲਦਾ ਬਹੀਰ ਚੱਕਰਵਰਤੀ। ਜੈ ਕਰੇ ਜਾਵੇ ਫਤਿਹ ਪਾਵੇ ਨਿਹਾਲ ਹੋ ਜਾਵੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਚਰਨ ਕਮਲਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਕਾਲ
ਗੁਰਪੁਰ ਅਕਾਲ ਦੇਗ ਤੇਗ ਫਤਿਹ, ਗੁਰਪੰਥ ਖਾਲਸੇ ਦੀ ਹਰ ਮੈਦਾਨ ਹਰ ਦੀਵਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲਓ ਜੀ ਭਾਜੀ, ਇਹ ਤੁਹਾਡੀ ਹੋ ਗਈ ਰਸਤ ਤਿਆਰ। ਭਾਜੀ ਅਸੀਂ ਇਹਦੇ ਵਿੱਚੋਂ ਪ੍ਰੋਪਰ ਨਿਚੋੜ ਕੱਢ ਰਹੇ ਹਾਂ, ਜੋ ਅਸੀਂ ਰਗੜਾ ਲਾਇਆ ਜੇ, ਬਦਾਮ, ਖਸਖਾਸ, ਕਾਲੀਆਂ ਮਿਰਚਾਂ, ਇਲਾਇਚੀ, ਇਹਨਾਂ ਸਾਰੀਆਂ ਚੀਜ਼ਾਂ ਦਾ ਨਿਚੋੜ ਕੱਢ ਕੇ ਭਾਜੀ ਫਿਰ ਅਸੀਂ ਲੋਕਾਂ ਦੇ ਅੱਗੇ ਸਰਵ ਕਰਾਂਗੇ। ਚੈੱਕ ਕਰੋ ਭਾਜੀ, ਇਹਨੂੰ ਕਹਿੰਦੇ ਆ ਜ਼ੋਰ, ਭਲਵਾਨਾਂ ਵਾਲੀ ਡਾਈਟ ਹੈ ਇਹ, ਉਹ ਅਸਰ ਹੈ ਕੁਇੰਟਲ ਦਾ ਭਾਜੀ, ਪੱਥਰ ਦਾ ਸੁਨਹਿਰਾ ਇਦਾਂ ਹੀ ਚੱਕ ਲਈਦਾ ਸੀ। ਇਹ ਭਾਜੀ ਆ ਦੇਸੀ ਸ਼ੱਕਰ ਭਾਜੀ, ਇਹ ਪੈਂਹਠ ਰੁਪਏ ਸਮਝ ਲਓ ਕਿਲੋ ਮਿਲਦੀ ਜੇ, ਤੇ ਲੋਕੀ ਸੁੰਘ ਸੁੰਘ ਕੇ ਪਾਉਂਦੇ, ਅਸੀਂ ਇਦਾਂ ਪਾਉਂਦੇ ਆ, ਜਿੱਦਾਂ ਬਾਕੀ ਚੀਜ਼ਾਂ ਪੁਣ ਕੇ ਪਾਈਆਂ ਉਦਾਂ ਹੀ ਸ਼ੱਕਰ ਪੁਣ ਕੇ ਪਾਵਾਂਗੇ। ਜੇ ਤੁਸੀਂ ਇੱਕ ਪਰਸੈਂਟ ਵੀ ਇਹਦੇ ਵਿੱਚੋਂ ਕੋਈ ਵੀ ਚੀਜ਼ ਕੱਢ ਦੋ ਕਿ ਨਹੀਂ ਪੁਣੀ, ਮੂੰਹ 'ਚ ਆ ਗਈ ਕੀੜਾ ਮਕੌੜਾ ਕੁਛ ਵੀ, ਉਸੇ ਟਾਈਮ ਹੀ ਜੋ ਕਹੋਗੇ ਉਹ ਸਜ਼ਾ ਲਾ ਸਕਦੇ ਹੋ ਸਿੰਘ ਦੀ ਤੁਸੀਂ। ਅਸੀਂ ਇਹਨੂੰ ਇਦਾਂ ਪੁਣ ਕੇ ਚੰਗੀ ਤਰ੍ਹਾਂ ਫੇਰ ਭਾਜੀ ਇਹਦੇ ਵਿੱਚ ਮਿਕਸ ਕਰੀਦਾ ਜੇ। ਇਹ ਆ ਗਈ ਭਾਜੀ ਸਾਰੀ ਸ਼ੱਕਰ, ਇਹਨੂੰ ਅਸੀਂ ਹੁਣ ਚੰਗੀ ਤਰ੍ਹਾਂ ਪੁਣ ਕੇ ਜੋ ਇਹਦੇ ਅੰਦਰ ਗੰਦਮੰਦ ਹੋਏਗਾ ਉਹ ਵਿੱਚ ਰਹਿ ਜਾਏਗਾ ਕੱਪੜੇ ਦੇ, ਸ਼ੱਕਰ ਦਾ ਜਿਹੜਾ ਪੂਰਾ ਐਨ ਮਿੱਠਾ ਪਾਨਾ ਉਹ ਭਾਜੀ ਅੰਦਰ ਚਲ ਜਾਏਗਾ ਇਹਦੇ। ਭਾਜੀ ਹਜੇ ਕਿੱਥੇ ਚੱਲੇ ਹੋ, ਹਜੇ ਤਾਂ ਵੇਰਕਾ ਦਾ ਦੁੱਧ ਰਹਿੰਦਾ, ਵੇਟ ਕਰੋ ਭਾਜੀ। ਅਸੀਂ ਵੇਰਕਾ ਦਾ ਹਰਾ ਪੈਕੇਟ ਦੁੱਧ ਦਾ ਪਾਵਾਂਗੇ ਵਿੱਚ, ਇਹ ਕਹਿੰਦੇ ਨਹੀਂ ਆ ਸਿਰਫ ਵੀਡੀਓ ਵਾਸਤੇ ਨਹੀਂ, ਇਹ ਸੱਚੀ ਵੀ ਇਹੀ ਦੁੱਧ ਦਾ ਪੈਕਟ ਪੈਂਦਾ ਹੀ ਪੈਂਦਾ। ਇਹਨੂੰ ਕਹਿੰਦੇ ਆ ਸ਼ਰਦਈਆਂ ਦਾ ਰੰਗ। ਇਹ ਪੀਲਾ ਰੰਗ ਨਹੀਂ ਹੈ ਭਾਜੀ, ਇਹ ਸ਼ੱਕਰ ਦਾ ਰੰਗ ਹੈ ਤੇ ਦੁੱਧ ਦਾ ਰੰਗ ਹੈ। ਇਹ ਭਾਜੀ ਤੁਹਾਡੀ ਸ਼ਰਦਾਈ ਬਣ ਕੇ ਤਿਆਰ ਪ੍ਰੋਪਰ। ਇਹਦੀ ਲੋਕੇਸ਼ਨ ਭਾਜੀ ਕਪੂਰਥਲਾ ਚੌਂਕ, main Jalandhar city, near about ਭਾਜੀ ਤੁਸੀਂ ਸਮਝ ਲਓ ਸਾਹਮਣੇ ਇਹਦੇ ਆਯੁਰਵੈਦਿਕ ਹਸਪਤਾਲ ਪੈ ਜਾਂਦਾ ਤੇ ਮੇਨ ਬੱਸ ਸਟੈਂਡ ਕਪੂਰਥਲਾ ਚੌਂਕ, ਜਿੱਥੇ ਬੱਸਾਂ ਖੜੀਆਂ ਹੁੰਦੀਆਂ, ਲਾਗੇ ਤੁਹਾਨੂੰ ਸਿੰਘ ਸਾਹਿਬ ਸੋਹਣੇ ਜਿਹੇ ਦਿਖਣਗੇ। ਟਾਈਮਿੰਗ ਭਾਜੀ ਹੈਗੀ ਆ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਭਾਜੀ ਪੂਰੇ ਛੇ ਵਜੇ ਤੱਕ। ਜੇਕਰ ਕੋਈ ਸਾਢੇ ਛੇ ਵਜੇ ਵੀ ਆ ਜਾਵੇ, ਉਹਨੂੰ ਨਾਰਮਲੀ ਆਪਾਂ ਸਪੈਸ਼ਲ ਲਾ ਕੇ ਦੇ ਦਿੰਦੀਆਂ ਜੀ। ਤੇ ਨੰਬਰ ਭਾਜੀ ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ, ਨੌਂ ਅੱਠ ਸੱਤ ਸੱਤ ਤਿੰਨ ਇੱਕ ਚਾਰ ਅੱਠ ਅੱਠ ਤਿੰਨ ਭਾਜੀ।